ਗੱਲਬਾਤ ਚੱਲ ਰਹੀ ਆ। ਆ ਟਰੰਪ ਹੋਣੀ ਉਧਰ ਜਿਹੜਾ ਕਾਫੀ ਗੁੱਸੇ ਦੇ ਵਿੱਚ ਆ, ਤੇ ਇਹ ਵੀ ਖਬਰਾਂ ਆ ਰਹੀਆਂ ਜੀ, ਕਹਿੰਦੇ ਭਾਰਤ ਦਾ ਸ਼ਾਇਦ ਜਹਾਜ਼ ਆਪਣੇ ਲੋਕਾਂ ਨੂੰ ਲੈ ਕੇ ਉਤਰੂਗਾ, ਇੱਕ ਸ਼ਾਇਦ ਕੱਲ ਨੂੰ ਉਤਰਨਾ ਤੇ ਇੱਕ ਪਰਸੋਂ ਨੂੰ, ਦੋ ਜਹਾਜ਼ ਆ ਰਹੇ ਆ ਜੀ, ਇੱਕ ਨਹੀਂ ਦੋ ਆ। ਪਰ ਫੇਰ ਖਬਰਾਂ ਆ ਰਹੀਆਂ ਜੀ, ਕਹਿੰਦੇ ਅੰਮ੍ਰਿਤਸਰ ਹਵਾਈ ਅੱਡੇ ਤੇ ਉਤਰਨਾ ਤੇ ਨਾਲ ਭਗਵੰਤ ਮਾਨ ਹੋਣੀ ਕਹਿੰਦੇ ਅਸੀਂ ਸਵਾਗਤ ਕਰਾਂਗੇ ਜੀ। ਢਿੱਲੋਂ ਸਾਹਿਬ।
ਦੇਖੋ, ਪਹਿਲਾ ਜਹਾਜ਼ ਹੈ ਜਿਹੜਾ ਜੀ ਉਹ ਪੰਜ ਫਰਵਰੀ ਨੂੰ ਇੱਥੇ ਲੈਂਡ ਕੀਤਾ ਸੀ ਉਹਦੇ ਵਿੱਚ ਇੱਕ ਸੌ ਚਾਰ ਮੁਸਾਫਰ ਆਏ ਸੀ ਤੇ ਪੰਜਾਬ ਦੇ ਮੁਸਾਫਰ ਉਹਦੇ ਵਿੱਚ ਘੱਟ ਸੀ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ ਸੀ।
ਜੀ, ਜੀ।
ਅਫਸੋਸ ਇਸ ਗੱਲ ਦਾ ਹੈ ਕਿ ਜਿਨ੍ਹਾਂ ਲੋਕਾਂ ਨੂੰ ਡਿਪੋਰਟ ਕੀਤਾ ਗਿਆ ਸੀ ਉਹ ਅਮਰੀਕਾ ਦੇ ਜਿਹੜਾ ਕੋਈ ਸੈਨਿਕ ਜਹਾਜ਼ ਹੈ ਜਾਂ ਫੌਜੀ ਜਹਾਜ਼ ਕਹਿ ਸਕਦੇ, ਉਹਦੇ ਵਿੱਚ ਉਹਨਾਂ ਨੂੰ ਭੇਜਿਆ ਗਿਆ ਸੀ ਔਰ ਉਹਨਾਂ ਨੂੰ ਨੂੜਿਆ ਗਿਆ ਸੀ ਹੱਥਕੜੀਆਂ ਨਾਲ ਤੇ ਬੇੜੀਆਂ ਦੇ ਨਾਲ। ਬਾਅਦ ਦੇ ਵਿੱਚ ਇਸ ਗੱਲ ਦੀ ਜਦੋਂ ਚਰਚਾ ਸੰਸਾਰ ਪੱਧਰ ਦੇ ਵਿੱਚ ਹੋਈ ਕਿ ਇਹਨਾਂ ਨਾਲ ਗੈਰ ਮਨੁੱਖੀ ਵਰਤਾਓ ਕਿਉਂ ਕੀਤਾ ਗਿਆ ਹੈ, ਤਾਂ ਉਹਦੇ 'ਚ ਹੁਣ ਉਹਨਾਂ ਨੇ ਦੁਬਾਰਾ ਇੱਕ ਹੋਰ ਜਹਾਜ਼ ਭੇਜਣਾ ਹੈ ਔਰ ਉਸ ਜਹਾਜ਼ ਦੇ ਵਿੱਚ ਜਿਹੜੇ ਨਵੇਂ ਬੰਦੇ ਆਉਣੇ, ਜਿਹੜਾ ਜਹਾਜ਼ ਅੱਜ ਲੈਂਡ ਕਰ ਰਿਹਾ ਹੈ ਉਹਦੇ ਵਿੱਚ ਕੁੱਲ ਜਿਹੜੇ ਹੈਗੇ ਜੀ ਇੱਕ ਸੌ ਉੱਨੀ ਮੁਸਾਫਰ ਹੈ, ਪੰਜਾਬ ਦੇ ਸਤਾਹਠ ਤੇ ਹਰਿਆਣਾ ਦੇ ਤੇਤੀ ਹੈ।
ਜੀ, ਜੀ, ਜੀ।
ਇਹ ਵੀ ਜਾਣਕਾਰੀ ਮਿਲੀ ਮਿਲੀ ਹੈ ਕਿ ਇੱਕ ਜਹਾਜ਼ ਕੱਲ ਵੀ ਆ ਰਿਹਾ ਤੇ ਉਹਦੇ ਵਿੱਚ ਕੁੱਲ ਇੱਕ ਸੌ ਸਤਵੰਜਾ ਜਿਹੜੇ ਹੈਗੇ ਹੈ ਉਹ ਜਿਹੜੀ ਡਿਪੋਰਟੀ ਹੈ ਉਹ ਆ ਰਹੇ ਹੈ।
ਜੀ।
ਸਵਾਲ ਹੁਣ ਇਹ ਪੈਦਾ ਹੁੰਦਾ ਹੈ ਕਿ ਸਾਡੇ ਦੇਸ਼ ਦੀ ਅਪਰੋਚ ਕੀ ਹੈ। ਤੁਸੀਂ ਜ਼ਿਕਰ ਕੀਤਾ ਪ੍ਰਧਾਨ ਮੰਤਰੀ ਮੋਦੀ ਸਾਹਿਬ ਦਾ ਕਿ ਉਹ ਟਰੰਪ ਸਾਹਿਬ ਨੂੰ ਮਿਲ ਕੇ ਆਏ ਹੈ, ਉਹਨਾਂ ਦੀ ਮੁਲਾਕਾਤ ਮੇਰੇ ਖਿਆਲ ਉਹਨਾਂ ਦੇ ਨਾਲ ਹੋ ਗਈ ਹੈ। ਕੀ ਮੋਦੀ ਜੀ ਨੇ ਇਹ ਮਾਮਲਾ ਟਰੰਪ ਸਾਹਿਬ ਨਾਲ ਉਠਾਇਆ ਕੀ ਇਹਨਾਂ ਲੋਕਾਂ ਦੇ ਨਾਲ ਗੈਰ ਮਨੁੱਖੀ ਵਰਤਾਓ ਨਹੀਂ ਕੀਤਾ ਜਾਊਗਾ?
ਜੀ?
ਜਦੋਂ ਪਹਿਲਾ ਜਹਾਜ਼ ਇੱਥੇ ਆਇਆ ਸੀ ਚੰਨੀ ਸਾਹਿਬ, ਤੇ ਉਹਨਾਂ ਨੂੰ ਵਿਚਾਰਿਆਂ ਨੂੰ ਜਿਹੜਾ ਹੈਗਾ ਲੈਣ ਵਾਸਤੇ ਤੱਕ ਪਰਿਵਾਰਕ ਮੈਂਬਰ ਤਾਂ ਪਹੁੰਚਦੇ ਪਹੁੰਚਦੇ ਹੈ, ਲੇਕਿਨ ਕੇਂਦਰ ਸਰਕਾਰ ਵੱਲੋਂ ਕੋਈ ਨਹੀਂ ਆਇਆ ਸੀ। ਇੱਕੋ ਇੱਕ ਸਾਡੇ ਮੰਤਰੀ ਸੀ ਜਿਹੜੇ ਆਪਣੇ ਤੁਹਾਡੇ ਐਨ ਆਰ ਆਈ ਮੰਤਰੀ ਹੈ ਕੁਲਦੀਪ ਸਿੰਘ ਧਾਲੀਵਾਲ, ਉਹ ਕੁਲਦੀਪ ਸਿੰਘ ਧਾਲੀਵਾਲ ਜ਼ਰੂਰ ਗਏ ਸੀ। ਉਹਨਾਂ ਨੇ ਐਲਾਨ ਵੀ ਕੀਤਾ ਸੀ ਕਿ ਕੋਈ ਗੱਲ ਨਹੀਂ, ਅਸੀਂ ਇਹਨਾਂ ਲੋਕਾਂ ਨੂੰ ਇੱਥੇ ਨੌਕਰੀਆਂ ਦੇ ਦਿਆਂਗੇ। ਨੌਕਰੀਆਂ ਦੇ ਦੇਣ ਤਾਂ ਚੰਗੀ ਗੱਲ ਹੈ। ਹੁਣ ਕਿਉਂਕਿ ਇਸ ਵੇਲੇ ਜਿਹੜੀ ਹੈ ਆਮ ਆਦਮੀ ਪਾਰਟੀ ਨੂੰ ਦਿੱਲੀ ਦੇ ਵਿੱਚ ਇੱਕ ਧੱਕਾ ਲੱਗਿਆ, ਇਹਨਾਂ ਦੀ ਸਰਕਾਰ ਨਹੀਂ ਬਣੀ ਔਰ ਇਹਨਾਂ ਦੇ ਦੋਨੋਂ ਵੱਡੇ ਲੀਡਰ ਵੀ ਹਾਰ ਗਏ ਹੈ, ਉਹ ਚਾਹੇ ਕੇਜਰੀਵਾਲ ਹੋਣ ਤੇ ਚਾਹੇ ਮਨੀਸ਼ ਸਿਸੋਦੀਆ ਹੋਣ।
ਜੀ।
ਦਿੱਲੀ ਦੇ ਵਿੱਚ ਜਿਹੜੀ ਉਹ ਸਾਰੇ ਦੇ ਸਾਰੇ ਐਮਐਲਏ ਬੁਲਾਏ ਸੀ, ਮੀਟਿੰਗ ਕੀਤੀ ਸੀ ਤੇ ਉਹਦੇ ਵਿੱਚ ਸਪਸ਼ਟ ਕਹਿ ਦਿੱਤਾ ਸੀ ਕੇਜਰੀਵਾਲ ਨੇ ਕਿ ਹੁਣ ਜਿਹੜਾ ਪੰਜਾਬ ਦੇ ਵਿੱਚ ਵੀ ਤੁਹਾਨੂੰ ਚੰਗੀ ਤਰ੍ਹਾਂ ਕੰਮ ਕਰਨਾ ਪੈਣਾ ਹੈ ਤੇ ਇਹ ਨਾ ਹੋਵੇ ਕਿ ਆਪਾਂ ਪੰਜਾਬ ਵੀ ਹਾਰੀਏ, ਤੇ ਜੇ ਪੰਜਾਬ ਵੀ ਹਾਰ ਜਾਂਦੀ ਹੈ ਆਮ ਆਦਮੀ ਪਾਰਟੀ ਤਾਂ ਫਿਰ ਇਹ ਸਮਝ ਲਓ ਕਿ ਆਮ ਆਦਮੀ ਪਾਰਟੀ ਦਾ ਭੋਗ ਪੈ ਗਿਆ ਕਿਉਂਕਿ ਦੋ ਸਟੇਟਾਂ ਦੀ ਵਜ੍ਹਾ ਕਾਰਨ ਜਿਹੜੀਆਂ ਇੱਥੋਂ ਇਹਨਾਂ ਨੂੰ ਵੋਟਾਂ ਮਿਲੀਆਂ ਸੀ, ਚੰਗੀਆਂ ਵੋਟਾਂ ਮਿਲੀਆਂ ਸੀ, ਵੋਟ ਪਰਸੈਂਟੇਜ ਵੱਧ ਸੀ, ਕੁਝ ਗੁਜਰਾਤ ਔਰ ਗੋਆ ਵਗੈਰਾ ਚ ਵੀ ਹੋ ਗਈ ਸੀ ਤੇ ਨੈਸ਼ਨਲ ਪਾਰਟੀ ਬਣ ਗਈ ਸੀ।
ਜੀ,
ਵੈਸੇ ਵੀ ਜੇ ਆਪਾਂ ਦੇਖੀਏ ਤਾਂ ਪੈਰ ਇਸ ਪਾਰਟੀ ਦੇ ਪੰਜਾਬ ਦੇ ਵਿੱਚੋਂ ਲੱਗੇ ਸੀ ਦੋ ਹਜ਼ਾਰ ਚੌਦਾਂ ਚ, ਜਦੋਂ ਇਹਨਾਂ ਦੇ ਚਾਰ ਦੇ ਮੈਂਬਰ ਚੁਣੇ ਗਏ ਸੀ।
ਜੀ।
ਉਹ ਕਿਉਂਕਿ ਜਿਵੇਂ ਜਿਸ ਢੰਗ ਨਾਲ ਪਾਠ ਉੱਥੋਂ ਪੜ੍ਹਾਇਆ ਗਿਆ, ਉੱਥੋਂ ਇੱਕ ਲੈਸਨ ਦਿੱਤਾ ਗਿਆ ਕੇਜਰੀਵਾਲ ਸਾਹਿਬ ਵੱਲੋਂ ਦਿੱਲੀ ਤੋਂ, ਤਾਂ ਭਗਵੰਤ ਮਾਨ ਜੀ ਕੱਲ੍ਹ ਸ਼ਾਮੀ ਪਹੁੰਚ ਗਏ ਜੀ ਅੰਮ੍ਰਿਤਸਰ।
ਹੂੰ ਹੂੰ
ਔਰ ਉਹਨਾਂ ਦੇ ਆਉਣ ਦਾ ਕਾਰਨ ਵੀ ਇਹੀ ਹੈ, ਉਹਨਾਂ ਨੇ ਕਿਹਾ ਜੀ ਮੈਂ ਆਪਣੇ ਜਿਹੜੇ ਸਾਡੇ ਜਿਹੜੇ ਲੋਕ ਬਾਹਰੋਂ ਡਿਪੋਰਟ ਕੀਤੇ ਹੈ ਉਹਨਾਂ ਨੂੰ ਮੈਂ ਇੱਥੇ ਰਿਸੀਵ ਕਰੂੰਗਾ, ਉਹਨਾਂ ਦੇ ਨਾਲ ਮੈਂ ਆਪਣਾ ਦੁੱਖ ਸੁੱਖ ਸਾਂਝਾ ਕਰੂੰਗਾ ਤੇ ਪੰਜਾਬ ਸਰਕਾਰ ਉਹਨਾਂ ਦੇ ਨਾਲ ਹੋਊਗੀ।
ਜੀ।
ਇਹਦੇ ਨਾਲ ਹੀ ਫਿਰ ਭਗਵੰਤ ਮਾਨ ਹੋਰਾਂ ਨੇ ਆਪਣਾ ਬਿਆਨ ਵੀ ਜਾਰੀ ਕਰਤਾ।
ਹੂੰ।
ਉਹ ਕਹਿੰਦੇ ਵੀ ਜਿਹੜੇ ਹੈਗੇ ਆ ਇਹ ਜਿਹੜੇ ਜਹਾਜ਼ ਇੱਥੇ ਕਿਉਂ ਲੈਂਡ ਕੀਤਾ ਜਾਂਦਾ ਪੰਜਾਬ 'ਚ। ਪਹਿਲਾ ਜਹਾਜ਼ ਜਿਹੜਾ ਲੈਂਡ ਕੀਤਾ ਸੀ ਚੰਨੀ ਸਾਹਿਬ 'ਚ ਪੰਜਾਬ ਦੇ ਲੋਕ ਤਾਂ ਘੱਟ ਸੀ, ਉਹਦੇ ਵਿੱਚ ਹਰਿਆਣੇ ਦੇ ਤੇ ਗੁਜਰਾਤ ਦੇ ਲੋਕ ਵੱਧ ਸੀ।
ਬਿਲਕੁਲ ਜੀ। ਹੂੰ
ਤਾਂ ਮੈਂ ਭਗਵੰਤ ਮਾਨ ਦੀ ਇਸ ਗੱਲ ਨਾਲ ਸਹਿਮਤ ਹਾਂ ਕਿ ਇਹ ਜਹਾਜ਼ ਜਾਂ ਤਾਂ ਦਿੱਲੀ ਦੇ ਵਿੱਚ ਉਤਾਰਨਾ ਚਾਹੀਦਾ ਤੇ ਜਾਂ ਅਹਿਮਦਾਬਾਦ 'ਚ ਉਤਾਰਨਾ ਚਾਹੀਦਾ।
ਜੀ।
ਸਭ ਤੋਂ ਜ਼ਿਆਦਾ ਆਪਾਂ ਦੇਖੀਏ ਜਿਹੜੇ ਵਿਕਟ ਦੇ ਢੰਗ ਨਾਲ ਲੋਕ ਜਾਂਦੇ ਆ, ਸਾਡੇ ਪੰਜਾਬੀ ਵੀ ਜਾਂਦੇ, ਮੈਂ ਇਸ ਗੱਲ ਤੋਂ ਕੋਈ ਇਨਕਾਰੀ ਨਹੀਂ ਹੈਗਾ, ਪਰ ਜੇ ਆਪਾਂ ਜ਼ਿਆਦਾ ਤਾਂ ਜ਼ਿਆਦਾ ਗੁਜਰਾਤੀ ਜਾਂਦੇ ਹੈ ਔਰ ਗੁਜਰਾਤੀ ਹਰ ਤਰੀਕਾ ਇਸਤੇਮਾਲ ਕਰਦੇ ਆ।
ਜੀ। ਜੀ।
ਪਿਛਲੇ ਦਿਨਾਂ ਦੇ ਵਿੱਚ ਇੱਕ ਪਰਿਵਾਰ ਦੀ ਖਬਰ ਆਈ ਸੀ ਕਿ ਉਹ ਪਰਿਵਾਰ ਫਰੀਜ਼ ਹੋ ਗਿਆ ਸੀ ਮੈਕਸੀਕੋ ਵਾਸਤੇ, ਜਿੱਥੋਂ ਦੀ ਉਹਨਾਂ ਨੇ ਡਾਕੀ ਲਾ ਕੇ ਚੱਲਦੇ ਸੀ ਤੇ ਮੌਤ ਹੋ ਗਈ।
ਹੂੰ ਜੀ।
ਪਰਿਵਾਰ ਕਿੱਥੋਂ ਦੇ ਸੀ ਜੀ, ਉਹ ਵੀ ਗੁਜਰਾਤੀ ਸੀ।
ਜੀ।
ਹੁਣ ਵੀ ਜਿਹੜੇ ਅੰਕੜੇ ਜਿਹੜੇ ਸਾਡੇ ਸਾਹਮਣੇ ਭਾਰਤ ਦੇ ਵਿੱਚ ਆ ਰਹੇ ਜ਼ਿਆਦਾਤਰ ਗੁਜਰਾਤੀ ਹੈ, ਲੇਕਿਨ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਨਾਲ ਪੰਜਾਬੀਆਂ ਨੂੰ ਬਦਨਾਮ ਕਰਨ ਵਾਸਤੇ ਜਹਾਜ਼ ਨੂੰ ਲੈਂਡ ਕਰਵਾਇਆ ਜਾਂਦਾ ਅੰਮ੍ਰਿਤਸਰ ਸਾਹਿਬ 'ਚ।
ਹੂੰ
ਤੇ ਜੇ ਅਸੀਂ ਪੰਜਾਬੀਆਂ ਦੀ ਗੱਲ ਕਰੀਏ ਤਾਂ ਪੰਜਾਬੀਆਂ ਦੇ ਨਾਲ ਅੱਜ ਤੋਂ ਨਹੀਂ, ਇਹ ਮੁੱਢ ਕਦੀਮ ਤੋਂ ਹੁੰਦੀ ਰਹੀ ਹੈ।
ਜੀ।
ਗਦਰੀ ਬਾਬਿਆਂ ਦੀ ਆਪਾਂ ਗੱਲ ਕਰਦੇ ਰਹਿੰਦੇ ਹਾਂ, ਸਾਡੇ ਜਿਹੜੇ ਹੈਗੇ ਕਾਲਰ ਸਾਹਿਬਾਨ ਵੀ ਕਰਦੇ ਰਹਿੰਦੇ ਆ, ਖਾਸ ਕਰਕੇ ਬੱਲ ਸਾਹਿਬ।
ਜੀ।
ਜਦੋਂ ਗਦਰੀ ਬਾਬਿਆਂ ਦਾ ਗਾਟਾ ਮਾਰੂ ਜਹਾਜ਼ ਇੱਥੇ ਆਇਆ ਸੀ ਤੇ ਉਹਦਾ ਵੀ ਗੋਲੀਆਂ ਨਾਲ ਸਵਾਗਤ ਕੀਤਾ ਗਿਆ ਸੀ।
ਹੂੰ
ਮੁੜ ਕੇ ਉਹ ਜਹਾਜ਼ ਤੇ ਚਲਾ ਗਿਆ ਸੀ, ਉਹ ਜਹਾਜ਼ ਨੂੰ ਉੱਥੇ ਵੀ ਲੈ ਜਿਹੜਾ ਹੈਗਾ ਉਹ ਠਹਿਰਨ ਦਾ ਮੌਕਾ ਨਹੀਂ ਮਿਲਿਆ ਸੀ। ਕੈਨੇਡਾ ਦੀ ਸਰਕਾਰ ਨੇ ਉਹਦੇ ਬਾਰੇ ਮਾਫੀ ਵੀ ਮੰਗੀ ਸੀ।
ਹੂੰ
ਹੁਣ ਇੱਥੇ ਇਹ ਤਾਂ ਯਾਦ ਕਰ ਲੈਂਦੇ ਕਿ ਪੰਜਾਬੀ ਇੱਥੇ ਹੈ, ਤੇ ਇਸ ਗੱਲ ਨੂੰ ਕਿਉਂ ਨਹੀਂ ਯਾਦ ਕਰਦੇ ਕਿ ਜਿਹੜੀ ਗਦਰ ਪਾਰਟੀ ਸਾਡੇ ਗਦਰੀ ਬਾਬਿਆਂ ਨੇ ਬਣਾਈ ਸੀ, ਆਜ਼ਾਦੀ ਦੀ ਸੰਪੂਰਨ ਆਜ਼ਾਦੀ ਦਾ ਨਾਅਰਾ ਉਹਨਾਂ ਨੇ ਬੁਲੰਦ ਕੀਤਾ ਸੀ। ਕਾਂਗਰਸ ਪਾਰਟੀ ਨੇ ਤਾਂ ਕਿਤੇ ਮਗਰੋਂ ਜਾ ਕੇ ਆਜ਼ਾਦੀ ਦਾ ਨਾਅਰਾ ਬੁਲੰਦ ਕੀਤਾ ਹੈ।
ਜੀ।
ਔਰ ਗਦਰੀ ਬਾਬੇ ਉਹ ਸਾਰਾ ਕੁਝ ਛੱਡ ਕੇ, ਆਪਣੀਆਂ ਨੌਕਰੀਆਂ ਛੱਡ ਕੇ, ਆਪਣੇ ਕਾਰੋਬਾਰ ਛੱਡ ਕੇ ਗਦਰ ਕਰਨ ਵਾਸਤੇ ਇੱਥੇ ਆਏ ਸੀ। ਅੱਸੀ ਫੀਸਦੀ ਜਿਹੜੀਆਂ ਜਿਨ੍ਹਾਂ ਲੋਕਾਂ ਨੂੰ ਫਾਂਸੀਆਂ ਆਈਆਂ ਉਹਨਾਂ ਵਿੱਚ ਅੱਸੀ ਫੀਸਦੀ ਪੰਜਾਬੀ ਹੈ।
ਬਿਲਕੁਲ ਜੀ।
ਜਿੱਥਾ ਜਿੱਥਾ ਦੇਸ਼ ਦੀ ਆਜ਼ਾਦੀ ਦੀ ਲੜਾਈ ਦੇ ਵਿੱਚ ਯੋਗਦਾਨ ਸਭ ਤੋਂ ਵੱਧ ਫਾਂਸੀਆਂ, ਅੱਸੀ, ਸਾਡੀ ਆਬਾਦੀ ਦੋ ਪਰਸੈਂਟ ਤੇ ਕੁਰਬਾਨੀਆਂ ਦੇ ਵਿੱਚ ਜਿਹੜੇ ਹੈਗੇ ਅੱਸੀ ਅੱਸੀ ਪਰਸੈਂਟ ਤੱਕ ਚੱਲਦੇ ਹੈ।
ਹੂੰ ਹੂੰ
ਇਹਨੂੰ ਇਹਦਾ ਕੋਈ ਜ਼ਿਕਰ ਨਹੀਂ ਕਰਦਾ, ਲੇਕਿਨ ਸਾਨੂੰ ਬਦਨਾਮ ਕਰਨ ਵਾਸਤੇ ਗੱਲ ਕਰਦੇ। ਤੇ ਮੈਂ ਇੱਥੇ ਭਗਵੰਤ ਮਾਨ ਨਾਲ ਸਹਿਮਤ ਹਾਂ ਕਿ ਉਹਨੇ ਕਿਹਾ ਬਦਨਾਮ ਕੀਤਾ ਜਾ ਰਿਹਾ ਪਰ ਪੰਜਾਬ ਨੂੰ, ਇਹ ਅਸੀਂ ਉਹਨਾਂ ਨਾਲ ਸਹਿਮਤ ਹਾਂ। ਪਰ ਅਗਲੀ ਗੱਲ ਇਹ ਹੈ ਕਿ ਜੇ ਹੁਣ ਭਗਵੰਤ ਮਾਨ ਦੀ ਇਹ ਗੱਲ ਐਨ ਆਰ I ਦੀ ਵਧੀਆ ਗੱਲ ਹੈ ਕਿ ਉਹ ਐਨ ਆਰ I ਦਾ ਮਹਿਕਮਾ ਵੀ ਉਹਨਾਂ ਦੇ ਇੱਕ ਹਰਮਨ ਪਿਆਰੇ ਆਗੂ ਦੇ ਕੋਲੇ ਹੈ, ਜਿਹੜਾ ਜਿਹਦੇ ਕੋਲ ਪਹਿਲਾਂ ਖੇਤੀਬਾੜੀ ਵਿਭਾਗ ਆਪਣਾ ਥੋੜਾ ਪੰਚਾਇਤ ਵਿਭਾਗ ਵੀ ਹੁੰਦਾ ਸੀ, ਖੇਤੀਬਾੜੀ ਵਿਭਾਗ ਵੀ ਹੁੰਦਾ ਸੀ, ਤੇ ਉਹਨੂੰ ਵਿਹਲਾ ਕਰਤਾ ਸੀ ਉਧਰੋਂ, ਉਹਦਾ ਕਾਰਨ ਨਹੀਂ ਪਤਾ ਲੱਗਿਆ।
ਜੀ।
ਇੰਨਾ ਕੁ ਮਤਲਬ ਪਿਆਰ ਕਰਦੀ ਆਮ ਆਦਮੀ ਪਾਰਟੀ ਆਪਣੇ ਬੰਦਿਆਂ ਦੇ ਨਾਲ।
ਜੀ।
ਹੁਣ ਉਹ ਚਲੋ ਗਏ, ਇਹ ਤੇ ਇਹਨਾਂ ਨੇ ਕਿਹਾ ਜੀ ਅਸੀਂ ਕੋਈ ਗੱਲ ਨਹੀਂ, ਅਸੀਂ ਆਪਣੇ ਬੰਦਿਆਂ ਨੂੰ ਮਤਲਬ ਸ਼ਾਇਦ ਕੋਈ ਨੌਕਰੀਆਂ ਨੌਕਰੀਆਂ ਦੀ ਗੱਲ ਵੀ ਕਰਦੇ ਨੇ, ਕਿਉਂਕਿ ਆਮ ਆਦਮੀ ਪਾਰਟੀ ਨੂੰ ਹੁਣ ਕੰਮ ਕਰਨਾ ਪੈਣਾ।
ਹੂੰ
ਵੈਸੇ ਜਿਹੜੀ ਹੈਗੀ ਹੈ, ਸਾਡਾ ਅਮਲਾ ਫੈਲਾ ਕਾਫੀ ਸਾਰਾ ਉੱਥੇ ਬੈਠਾ ਹੈ, ਸੀਨੀਅਰ ਪੁਲਿਸ ਅਫਸਰ ਵੀ ਬੈਠੇ ਹੈ, ਕਿਉਂਕਿ ਮੁੱਖ ਮੰਤਰੀ ਗਏ ਹੈ, ਡੀਜੀਪੀ ਸਾਹਿਬ ਵੀ ਨਾਲ ਜਾਣਗੇ, ਹੋਰ ਅਫਸਰ ਵੀ ਜਾਣਗੇ। ਪਰ ਫਿਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਿਹੜੇ ਇੱਥੇ ਆਉਂਦੇ ਲੋਕ ਹੈ ਉਹਨਾਂ ਨੂੰ ਜ਼ਿਆਦਾ ਉਧਰ ਕਿਉਂ ਪੈਂਦਾ ਹੈ?
ਜੀ।
ਪ੍ਰਧਾਨ ਮੰਤਰੀ ਨੇ ਟਰੰਪ ਸਾਹਿਬ ਨਾਲ ਗੱਲ ਕੀਤੀ ਹੋਣੀ ਹੈ, ਕਿਉਂਕਿ ਇਹ ਪਹਿਲੀ ਵਾਰ ਨਹੀਂ ਹੋਇਆ, ਪਹਿਲਾਂ ਵੀ ਲੋਕ ਆਉਂਦੇ ਰਹੇ ਹੈ, ਲੇਕਿਨ ਐਤਕੀ ਜਿਸ ਢੰਗ ਨਾਲ ਉਹਨਾਂ ਨੂੰ ਭੇਜਿਆ ਗਿਆ ਸੀ ਉਹਦਾ ਕਰਕੇ ਇਹ ਮਾਮਲਾ ਜ਼ਿਆਦਾ ਚਰਚਾ ਦੇ ਵਿੱਚ ਹੈ ਜੀ।
ਹੂੰ ਹੂੰ ਆ ਆਪਣੇ ਨਾਲ ਕਾਲਰ ਜਿਹੜੇ ਜੀ, ਕਾਲ ਲੈ ਲਈਏ।